ਵਿਸ਼ੇਸ਼ ਤੌਰ ਤੇ ਸਾਰੀ ਸੰਗਤ ਦਾ ਇੱਕ ਵਾਰੀ ਫਿਰ ਤੋਂ ਧੰਨਵਾਦ ਹੈ। ਲਓ ਸਾਹਮਣੇ ਤੱਕਾਂਗੇ ਇਧਰਲੀ ਸਾਈਡ, ਡੇਰਾ ਸਾਹਿਬ ਦੀ ਤਰਫੋਂ ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇਹ ਕਹਿੰਦੇ ਜੋਤਾ ਹੈ, ਡੇਰਾ ਸਾਹਿਬ ਵਾਲਾ ਜੋਤਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਪਹਿਲੇ ਮੈਚ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ, ਜੈਕਾਰੇ ਦੇ ਨਾਲ ਸ਼ੁਰੂਆਤ ਕਰਾਂਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਸਦੇ ਰਹੋ, ਰੱਬ ਤੁਹਾਨੂੰ ਰਾਜੀ ਰੱਖੇ, ਤੁਹਾਡੇ ਹੱਥ ਬਾਜੀ ਰੱਖੇ। ਇਧਰਲੀ ਸਾਈਡ ਦੇਖਾਂਗੇ ਨੌਜਵਾਨ ਸਿੱਖ ਸਰਦਾਰ, ਆਹ ਕਰਦਾ ਕੋਸ਼ਿਸ਼ ਕਰਦਾ ਕਮਾਲ, ਭਰੀ ਹੋਈ ਬਗਲ, ਐਨ ਗੁਰਵਿੰਦਰ ਘਾਂਗੇ ਵਾਂਗੂ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੈ। ਤੇ ਇਧਰਲੀ ਸਾਈਡ ਤੱਕਾਂਗੇ ਨੰਬਰ ਸਾਹਮਣੇ ਰੇਡਰ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਿਆ। ਇਧਰਲੀ ਸਾਈਡ ਦੇਖਾਂਗੇ ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ, ਹੁਸਨ ਨਾਮ ਹੈ ਔਰ ਸਾਹਮਣੇ ਢੋਟੀਆਂ ਦੀ ਧਰਤੀ ਹੈ, ਢੋਟੀਆਂ ਪਿੰਡ ਦਾ ਕਾਕਾ ਸਾਡੀ ਖੇਡ ਕਬੱਡੀ ਦਾ ਵੱਡਾ ਮੱਲ ਹੈ। ਇਧਰਲੀ ਸਾਈਡ ਦੇਖਾਂਗੇ ਨੌਜਵਾਨ ਹੁਸਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਪਤਲਾ ਸਰੀਰ ਹੈ, ਛਾਟਵਾਂ ਜਿਹਾ ਸਰੀਰ ਹੈ, ਪਰ ਸਾਹਮਣੇ ਟੱਕਰਾਂ ਵੱਡੀਆਂ। ਜਦ ਲੋਹੇ ਨੂੰ ਲੋਹਾ ਕੱਟੇ, ਭਾਂਬੜ ਮੱਚਣ ਅੰਗਿਆਰਿਆਂ ਦੇ, ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦੇ ਨਹੀਂ ਫੋਕੇ ਲਲਕਾਰਿਆਂ ਦੇ। ਇਧਰਲੀ ਸਾਈਡ ਦੇਖਾਂਗੇ ਨੌਜਵਾਨ ਅਰਸ਼ ਕਰਦਾ, ਕੋਸ਼ਿਸ਼ ਕਰਦਾ ਕਮਾਲ। ਆਓ ਹੱਲਿਆਂ ਦੇ ਦਰਮਿਆਨ ਟੱਕਰ ਵੱਡੀ, ਕੀ ਇਸ਼ਾਰੇ, 30 ਸੈਕਿੰਡ ਦੀ ਖੇਡ ਕਬੱਡੀ ਹੈ। ਤੇ ਇਧਰਲੀ ਸਾਈਡ ਐਨ ਨੰਬਰ ਜਾਫੀ ਦਾ ਹੈ, ਨੰਬਰ ਚੋਟੀ ਦਾ ਨੌਜਵਾਨ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਿਆ। ਸਾਹਮਣੇ ਨੌਜਵਾਨ ਕਬੱਡੀ ਪਾਉਣ ਦੇ ਲਈ ਜੋਤਾ ਤਿਆਰ ਬਰ ਤਿਆਰ ਹੈ। ਇੱਕ ਮਹਿਮਦ ਵਾਲੀਆ ਜੋਤਾ ਸਾਡੀ ਖੇਡ ਕਬੱਡੀ ਦਾ ਦੁਨੀਆ ਦਾ ਰੁਸਤਮ ਹੈ। ਇੱਕ ਆਹ ਜੋਤਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਫੈਸਲੇ ਹੁੰਦੇ ਲੱਖਾਂ ਦੇ, ਲੱਖਾਂ ਨਾਲ ਟਰੈਕਟਰ ਮਿਲਦੇ, ਰਸ਼ੀਅਨ ਵਾਲਿਆ ਕਾਲਿਆ ਓਏ, ਹੁੰਦੇ ਅਰਮਾਨ ਪੂਰੇ ਸਭ ਦਿਲ ਦੇ, ਰਸ਼ੀਅਨ ਵਾਲਿਆ ਕਾਲਿਆ ਓਏ, ਹੁੰਦੇ ਅਰਮਾਨ ਪੂਰੇ ਸਭ ਦਿਲ ਦੇ। ਇਧਰਲੀ ਸਾਈਡ ਦੇਖਾਂਗੇ ਨੌਜਵਾਨ ਸਿੱਖ ਸਰਦਾਰ ਕਰਦਾ ਕੋਸ਼ਿਸ਼ ਕਰਦਾ ਕਮਾਲ, ਵੱਜਦੇ ਪੰਪ ਦੀ ਧੂੜ ਮਾਂ ਖੇਡ ਕਬੱਡੀ ਦੀ ਗਰਾਊਂਡ ਦੀ। ਤੇ ਸਾਹਮਣੇ ਦੇਖਾਂਗੇ ਨੰਬਰ, ਐਨ ਚੋਟੀ ਦੀ ਟੱਕਰ ਦੇਖਣ ਨੂੰ ਮਿਲ ਰਹੀ ਹੈ। ਬਈ ਜੇਕਰ ਮੈਚ ਦਾ ਸਵਾਦ ਆ ਰਿਹਾ, ਹਾਲੇ ਸ਼ੁਰੂਆਤਾਂ ਹੈ, ਇੱਕ ਵਾਰੀ ਦਿਲੋਂ ਤਾੜੀ ਲਾ ਕੇ ਦੱਸਿਓ। ਹਰ ਤਾੜਾ ਕੱਢ ਕੇ ਇੱਕ ਵਾਰੀ। ਆਉਣ ਵਾਲੇ ਸਮੇਂ ਦੇ ਵੱਡੇ ਸਟਾਰ ਤੁਹਾਡੀਆਂ ਤਾੜੀਆਂ ਨੇ ਪੈਦਾ ਕਰਨੇ ਆ। ਜੋ ਕੰਮ ਤਾੜੀਆਂ ਕਰ ਜਾਂਦੀਆਂ, ਉਹ ਵੱਡੇ ਵੱਡੇ ਜਿਹੜੇ ਹੈ ਉਹ ਪ੍ਰੋਟੀਨਾਂ ਦੇ ਡੱਬੇ ਨਹੀਂ ਕਰਦੇ, ਜੋ ਕੰਮ ਤਾੜੀਆਂ ਕਰ ਜਾਂਦੀਆਂ। ਤਾੜੀਆਂ ਹੌਸਲਾ ਅਫਜ਼ਾਈ ਕਰ ਦਿੰਦੀਆਂ ਖਿਡਾਰੀਆਂ ਦੀ। ਇਧਰਲੀ ਸਾਈਡ ਦੇਖਾਂਗੇ ਨੌਜਵਾਨ ਪ੍ਰਭ ਜੋਤ ਕਬੱਡੀ ਪਾਉਣ ਦੇ ਲਈ ਸਿੱਖ ਸਰਦਾਰ ਕਬੱਡੀ ਪਾ ਰਿਹਾ ਹੈ। ਗੁਰਾਂ ਦੀ ਸਾਂਭੀ ਹੋਈ ਸਿੱਖੀ ਹੈ। ਖਾਲਸਾ ਸਾਜਣਾ ਦਿਵਸ ਐਨ ਵਿਸਾਖੀ ਦਾ ਪਵਿੱਤਰ ਦਿਹਾੜਾ ਹੈ। ਕੋਟਾ ਸ਼ਹਿਰ ਹੈ, ਰਾਜਸਥਾਨ ਦੀ ਧਰਤੀ ਹੈ। ਸ਼੍ਰੀਮਾਨ ਸੰਤ ਬਾਬਾ ਲੱਖਾ ਸਿੰਘ ਜੀ, ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਦੇ ਮੁਖੀ ਸਾਡੇ ਦਰਮਿਆਨ।
ਡੱਕ ਲਿਆ ਈ, ਡੱਕ ਲਿਆ ਈ।
ਪਰ ਸਾਹਮਣੇ ਦੇਖਾਂਗੇ, ਕਰੀਏ ਗੱਲ ਮਾਂ ਖੇਡ ਕਬੱਡੀ ਦੀ। ਆਹ ਥਾਪੀਆਂ ਨਹੀਂ, ਥਾਪੇ ਵੱਜਦੇ ਆ। ਇਹ ਮੇਰੇ ਕਹਿਣ ਤੇ ਨਹੀਂ, ਇਹ ਆਪੇ ਵੱਜਦੇ ਆ। ਹਾਲੇ ਤਾਂ ਸ਼ੁਰੂਆਤਾਂ ਨੇ, ਇਹ ਹਾਲੇ ਤਾਂ ਸ਼ੁਰੂਆਤਾਂ ਮਿੱਤਰਾ, ਰੱਬ ਦੇ ਬਖਸ਼ੇ ਕਾਜ ਦੀਆਂ ਬੜੀਆਂ ਲੰਮੀਆਂ ਰਾਹਾਂ ਨੇ। ਸਿਕੰਦਰ ਤੋਂ ਸਰਤਾਜ ਦੀਆਂ, ਸਦਾ ਸਫ਼ਰ ਵਿੱਚ ਚੱਲਦੇ ਰਹਿਣਾ, ਇਹੀ ਕਿਸਮਤ ਰਾਹੀ ਦੀ। ਦੁਸ਼ਮਣ ਵੀ ਹੋਵੇ ਭਾਵੇਂ, ਦਸਤਾਰ ਕਦੇ ਨਹੀਂ ਲਾਹੀਦੀ। ਪਰ ਇਧਰਲੀ ਸਾਈਡ ਦੇਖਾਂਗੇ ਨੌਜਵਾਨ ਪਾਈ ਹੋਈ ਕਬੱਡੀ ਹੈ, ਆਹ ਭਰਿਆ ਹੋਇਆ ਕਲਾਵਾ ਹੈ, ਫੜੀ ਹੋਈ ਖੁੱਚ, ਲੱਗਦਾ ਪਿਆ ਦਰਸ਼ਕਾਂ ਦੇ ਵਿੱਚ ਹੱਲੇ ਹੁਲਾਰੇ ਹੈ।
ਅਰੇ ਵਿੱਚ ਖਲੋ ਜਾਂਦੇ।
ਵੱਡੀਆਂ ਟੀਮਾਂ ਨੂੰ ਸਾਡੀ ਬੇਨਤੀ ਹੈ, ਕਰ ਤਿਆਰੀ ਖੇਡ ਦੇ ਮੈਦਾਨ ਦੇ ਵਿੱਚ ਜਲਦੀ ਦੇ ਨਾਲ ਆ ਜਾਣ।
ਵਿੱਚ ਕਾਹਨੂੰ ਆ ਜਾਂਦੇ ਯਾਰ?
ਧੰਨਵਾਦ ਹੈ।
ਦੁਨੀਆ ਦੇ ਵੱਡੇ ਵੱਡੇ ਮੱਲ ਅੱਜ ਇਸ ਧਰਤੀ ਤੇ ਭਿੜਨੇ ਆ। ਉਧਰ ਕਹਿੰਦੇ ਵਿੱਚ ਕੱਲ੍ਹ ਦੇ ਦਿਨ ਨੂੰ ਇਤਿਹਾਸ ਰਚਿਆ ਜਾਣਾ ਹੈ। ਭੁਲੱਥ ਦਾ ਕੱਬਡੀ ਕੱਪ ਕਹਿੰਦੇ ਇਸ ਸਾਲ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਸਰਦਾਰ ਅਵਤਾਰ ਸਿੰਘ ਬੱਲ, ਉਹਨਾਂ ਦੀ ਯਾਦ ਨੂੰ ਸਮਰਪਿਤ ਵੱਡਾ ਕੱਬਡੀ ਕੱਪ।
ਬੱਲੇ।
ਮੋਹਨ ਵੀਰ ਬੱਲ ਵੱਡੇ ਪੱਧਰ ਤੇ ਕਰਵਾ ਰਹੇ ਆ, ਜਿਹੜੇ ਖੇਡ ਮੇਲੇ ਦੇ ਉੱਪਰ ਕਹਿੰਦੇ ਦਰਸ਼ਕਾਂ ਨੂੰ ਹਾਰੇ ਜਾ ਰਹੇ ਲੱਕੀ ਡਰਾ ਰਾਹੀਂ। ਪਰ ਇਧਰਲੀ ਸਾਈਡ ਦੇਖਾਂਗੇ ਨੌਜਵਾਨ ਸਿੱਖ ਸਰਦਾਰ ਕੱਬਡੀ ਪਾ ਰਿਹਾ। ਕੋਈ ਟਰਾਈ ਕੀਤੀ ਹੋਈ ਕੋਸ਼ਿਸ਼, ਆਓ ਸਾਹਮਣੇ ਵੇਖਾਂਗੇ ਮੇਰੇ ਮਿੱਤਰੋ, ਫੜਿਆ ਹੋਇਆ।
ਸੀਟੀ ਨਹੀਂ ਮਾਰਦੇ, ਜੋ ਡੱਕ ਲਿਆ, ਡੱਕ ਲਿਆ।
ਜਾਂਦਾ ਫਿਰ ਬਸ, ਬਸ। ਪਰਸੈਂਟ ਚਾਂਸ ਜਿਹੜੇ ਜੱਫੇ ਦੇ ਹੁੰਦੇ ਆ। ਆਓ ਸਾਹਮਣੇ ਨੌਜਵਾਨ ਚੋਟੀ ਦਾ ਜੱਫਾ ਲਾ ਕੇ ਐਨ ਬੱਲੇ ਬੱਲੇ ਕਰਵਾ ਗਿਆ ਹੈ। ਸੇਵਾ ਦੇ ਪੁੰਜ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਕਾਰ ਘਰਿਆਲੇ ਵਾਲੇ ਮਹਾਂਪੁਰਸ਼, ਖੇਡ ਕੱਬਡੀ ਨੂੰ ਬਹੁਤ ਵੱਡੀ ਦੇਣ ਹੈ।
ਬਾਬਾ ਜੀ ਬਾਹਰ ਆ ਜਾਓ।
ਖੇਡ ਕੱਬਡੀ ਦੇ ਸਰਪ੍ਰਸਤ ਨੇ, ਖੇਡ ਕੱਬਡੀ ਦੇ ਮਸੀਹਾ ਵਜੋਂ ਜਾਣੇ ਜਾਂਦੇ ਆ।
ਨਹੀਂ, ਜੱਫਾ ਸਾਨੂੰ ਨਹੀਂ ਨਾ ਦੇਖਦਾ ਫਿਰ। ਤਾਂ ਵੇਖਣ ਨੂੰ ਅੰਦਰ ਵੜ ਕੇ।
ਆਹ ਜੋਤੇ ਦੀ ਪਾਈ ਹੋਈ ਕੱਬਡੀ, ਮੈਨੂੰ ਲੱਗਦਾ ਜੋਤਾ ਡੱਕਿਆ ਗਿਆ, ਮੈਨੂੰ ਲੱਗਦਾ
ਜੋਤਾ ਡੱਕਿਆ ਗਿਆ।
ਮੈਨੂੰ ਲੱਗਦਾ ਜੋਤਾ
ਡੱਕਿਆ ਗਿਆ।
ਚੱਕਿਆ ਗਿਆ, ਡੱਕਿਆ ਗਿਆ। ਆਓ ਸਾਹਮਣੇ ਵੱਖਰਾ ਸਵਾਦ ਖੇਡ ਕੱਬਡੀ ਦਾ। ਅੱਜ ਰੌਣਕਾਂ ਕਹਿੰਦੇ ਦੇਸਾਂ ਤੋਂ ਪਰਦੇਸਾਂ ਦੇ ਵਿੱਚ ਲੱਗੀਆਂ ਹੋਈਆਂ। ਰੌਣਕਾਂ ਕਹਿੰਦੇ ਰੱਖੀ ਹੈ ਔਰ ਕੋਟਾ ਨਗਰ ਹੈ, ਜਿਹੜਾ ਕੋਟਾ ਬੜਾ ਮਸ਼ਹੂਰ ਰਾਜਸਥਾਨ ਦਾ ਮੇਰੇ ਮਿੱਤਰੋ। ਪਰ ਇਧਰਲੀ ਸਾਈਡ ਦੇਖਾਂਗੇ ਨੌਜਵਾਨ ਦਾ ਖੋਲ੍ਹਿਆ ਹੋਇਆ ਧਾਵਾ ਹੈ, ਐਨ ਜਾਫੀ ਤਿੰਨ ਕੋਸ਼ਿਸ਼ ਕਰਦੇ ਤੇ ਨੰਬਰ ਦਾ ਟੱਚ, ਡਬਲ ਦਾ ਇਸ਼ਾਰਾ ਹੈ। ਬਹੁਤ ਜਿਹੜੀਆਂ ਸੱਦੀਆਂ ਗਈਆਂ, ਪਾਣੀ ਜ਼ਰੂਰ ਪੁੱਜਦਾ ਕਰ ਦਈਏ ਖੇਡ ਦੇ ਮੈਦਾਨ ਦੇ ਵਿੱਚ, ਸਾਡੀ ਬੇਨਤੀ ਹੈ। ਔਰ ਮਹਾਂਪੁਰਸ਼ਾਂ ਦੀ ਸਮੁੱਚੀ ਜਥੇਬੰਦੀ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਸਤਿਕਾਰ ਕਰਦੇ ਹਾਂ। ਸਾਰੇ ਨਗਰ ਨੂੰ ਕਰੋੜ ਕਰੋੜ ਮੁਬਾਰਕਬਾਦ ਹੈ ਵਿਸਾਖੀ ਦੇ ਇਸ ਪਵਿੱਤਰ ਦਿਹਾੜੇ। ਔਰ ਵਿਸ਼ੇਸ਼ ਤੌਰ ਤੇ ਸਤਿਕਾਰ ਹੈ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ, ਕਾਰ ਸੇਵਾ ਸਰਹਾਲੀ ਸਾਹਿਬ, ਔਰ ਸ਼੍ਰੀਮਾਨ ਸੰਤ ਬਾਬਾ ਲੱਖਾ ਸਿੰਘ ਜੀ ਸੰਪਰਦਾਇ ਦੇ ਮੁਖੀ ਨੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸ਼੍ਰੀਮਾਨ ਸੰਤ ਬਾਬਾ ਬਲਵਿੰਦਰ ਸਿੰਘ ਜੀ ਔਰ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ ਮਹਾਂਪੁਰਸ਼ਾਂ ਦਾ ਸਤਿਕਾਰ ਹੈ। ਬਾਬਾ ਗੁਰਜੀਤ ਸਿੰਘ ਜੀ ਬੜੌਚ।
ਬੱਲੇ ਸ਼ੇਰਾ, ਬੱਲੇ ਸ਼ੇਰਾ, ਬੱਲੇ, ਬੱਲੇ, ਬੱਲੇ।
ਪਹੁੰਚੇ ਮਹਾਂਪੁਰਸ਼ਾਂ ਦੀ ਸਮੁੱਚੀ ਜਥੇਬੰਦੀ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ। ਇਹਦੇ ਲਈ ਸਾਈਡ ਦੇਖਾਂਗੇ ਨੌਜਵਾਨ ਕੱਬਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਐਨ ਭਰਵਾਂ ਜੁੱਸਾ ਹੈ, ਮਧਰੀ ਗੋਡੀ ਦਾ ਖਿਡਾਰੀ ਹੈ। ਛੋਟੇ ਛੋਟੇ ਬੱਚਿਆਂ ਨੂੰ ਮੌਕਾ ਦਿੱਤਾ ਜਾ ਰਿਹਾ ਹੈ, ਨਵੀਂ ਪਨੀਰੀ ਨੂੰ ਮੌਕਾ ਦਿੱਤਾ ਜਾ ਰਿਹਾ ਹੈ। ਇਹ ਵੀ ਇੱਕ ਗੱਲ
ਉਹ ਡੱਕ ਲਿਆ ਈ।
ਕਿਉਂਕਿ ਜੇ ਆ
ਆ ਪੈਂਦੀ ਉੱਤੇ।
ਪਰ ਸਾਹਮਣੇ ਤਾੜੀਆਂ
ਲੱਕ ਫੜਦੇ ਆ ਨਾ ਉਹਦਾ।
ਪਤਾ ਲੱਗਦਾ ਹੈ ਇਹਨਾਂ ਲੋਕਾਂ ਦੇ ਮਨਲੱਕਿਆਂ ਦਾ। ਇੱਥੇ ਦੁਨੀਆ ਪੂਜਦੀ ਯੋਧਿਆਂ ਨੂੰ, ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ, ਕੋਈ ਨਾਂ ਨਹੀਂ ਲੈਂਦਾ ਭੱਜਿਆਂ। ਸਾਈਡ ਦੇਖਾਂਗੇ ਨੌਜਵਾਨ ਦਾ ਖੋਲ੍ਹਿਆ ਹੋਇਆ ਧਾਵਾ, ਜਾਫੀ ਚਾਰ ਤੇ ਰੇਡਰ ਇੱਕ ਦੇ ਫਿੱਟ, ਲੇਕਿਨ ਨਾਮ ਖਿਡਾਰੀ ਦਾ ਗਹਿਣਾ ਬਣ ਜੂ ਮਿੱਤਰਾ ਉਹਦੀ ਜ਼ਿੰਦਗੀ ਸਾਰੀ ਦਾ, ਗਹਿਣਾ ਬਣ ਜੂ ਮਿੱਤਰਾ ਉਹਦੀ ਜ਼ਿੰਦਗੀ ਸਾਰੀ ਦਾ।
ਬੜੇ ਲੰਮੇ ਲੈ ਜਾਂਦੇ ਆ।
ਹੈਲੋ। ਆਹੋ, ਫੜਾ ਦੇਣਾ।
ਓਹੋ ਹੋ ਹੋ। ਗੁੱਟ ਫੜ ਲیا। ਹੁਣ ਨਹੀਂ ਛੱਡਦਾ, ਹੁਣ ਨਹੀਂ ਛੱਡਦਾ, ਹੁਣ ਨਹੀਂ ਛੱਡਦਾ।
ਉਧਰਲੇ ਬੰਨੇ ਸਾਡੇ ਇੰਦੂ ਜੌਹਲ ਤੇ ਜਸ਼ਨ ਪੁਲਸੀਆ ਐਲਾਨ ਕਰਵਾਉਂਦੇ ਆ ਵੀ ਸੁਖਮਨ ਜਿੰਨੇ ਜੱਫੇ ਲਾਵੇਗਾ, ਓਨੇ 5-500 ਦੇ ਵੱਡੇ ਮਾਨ ਸਨਮਾਨ ਕੀਤੇ ਜਾਣਗੇ। ਤੇ ਇਧਰਲੀ ਸਾਈਡ ਜਿਹੜੇ ਜਾਫੀ ਨੇ ਜੱਫਾ ਲਾਇਆ ਸੀਗਾ, ਗੁਰਦੀਪ ਸਿੰਘ ਜੀ ਚਾਹਲ, ਉਹਨਾਂ ਵੱਲੋਂ ਵੱਡੇ ਜਿਹੜੇ ਪਿਆਰ ਪੁੱਜਦਾ ਹੋਏ, ਜਿਹੜੇ ਉਧਰਲੀ ਸਾਈਡ ਡੇਰਾ ਸਾਹਿਬ ਦੀ ਟੀਮ ਜਿਹੜੇ ਜਾਫੀ ਨੇ ਜੱਫਾ ਲਾਇਆ ਸੀਗਾ, ਉਹ ਮਾਨ ਸਨਮਾਨ ਆਪਣਾ ਮੇਰੇ ਕੋਲੋਂ ਜ਼ਰੂਰ ਫੜ ਲਵੇ। ਇੱਕ ਗੱਡੀ ਜਿਹੜੀ ਸਾਈਡ ਤੇ ਕਰ ਦਿਓ, RJ 25 1874, RJ 25 1874, ਇਹ ਗੱਡੀ ਜ਼ਰੂਰ ਜਿਹੜੀ ਸਾਈਡ ਤੇ ਕਰ ਦਿਓ। ਤੇ ਪਿੰਦੂ ਜੌਹਲ ਤੇ ਜਸ਼ਨ ਪੁਲਸੀਆ ਉਹਨਾਂ ਵੱਲੋਂ ਵੱਡੇ ਸਨਮਾਨ। ਸੁਖਮਨ ਦਾ ਹਰ ਇੱਕ ਜੱਫਾ ਜਿਹੜਾ 500 ਦਾ ਹੋਵੇਗਾ। ਇਹ ਵੱਡੇ ਮਾਨ ਸਨਮਾਨ ਜਿਹੜੇ ਸੁਖਮਨ ਦੇ ਜੱਫਿਆਂ ਦੇ ਲਈ ਹੈ। ਵਿਸ਼ੇਸ਼ ਤੌਰ ਤੇ ਸਾਰੇ ਭਰਾਵਾਂ ਦਾ ਧੰਨਵਾਦ ਹੈ। ਲਓ ਦੇਖਾਂਗੇ ਨੌਜਵਾਨ ਲਾ ਚੋਟੀ ਦਾ ਜੱਫਾ ਐਨ ਬੱਲੇ ਬੱਲੇ ਕਰਵਾ ਗਿਆ। ਇਧਰਲੀ ਸਾਈਡ ਦੇਖਾਂਗੇ, ਨੌਜਵਾਨ ਕੱਬਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਕਿ ਲਾਲ ਮਾਸ ਦੇ ਹਿੱਕਾਂ ਗੁੰਦੀਆਂ, ਡੌਲਿਆਂ ਦੇ ਵਿੱਚ ਜਾਨਾਂ, ਵਿੱਚ ਮੈਦਾਨੇ ਟੱਕਰ ਲੈਣੀ ਭੇਡ ਦੇ ਵਾਂਗਰ ਸਾਨ੍ਹਾਂ। ਜਦ ਗੁੰਦੀਆਂ ਦੇ ਸਿੰਗ ਫਸਦੇ, ਫਿਰ ਦਰਸ਼ਕ ਸ਼ੋਰ ਮਚਾ ਦਿੰਦੇ, ਹਿੰਦ ਪਾਕ ਦੀ ਜੰਗ ਵਰਗਾ ਕੋਈ ਧਰਮ ਹੈ ਮੈਚ ਦਿਖਾ ਦਿੰਦੇ। ਆ ਜੇ ਹੁਣ ਕੋਚਰ ਸਾਹਿਬ ਹੁੰਦੇ ਨਾ, ਸਾਰਾ ਟੱਬਰ ਹੀ ਪੈ ਗਿਆ ਹੋਵੇ। ਉਹ ਨਾ ਨਾ, ਇਹਦੇ ਕੋਚਰ ਸਾਹਿਬ ਹੁੰਦੇ ਤੇ ਉਹਨਾਂ ਨੇ ਵੱਖਰੇ ਅੰਦਾਜ਼
ਗਲਤ ਬੈਠੇ ਪਤਾ ਆਪਾਂ। ਉਹ ਗਲਤ ਬੈਠੇ ਆ।
ਸਤਿਕਾਰਯੋਗ ਨੇ।
ਮਾੜੇ ਜਿਹਾ ਉਧਰ ਚਾਹੀਦੇ ਤੇ ਉਧਰ ਚਾਹੀਦੇ।
ਕਬੱਡੀ ਕਮੈਂਟੇਟਰ ਨੇ।
ਤੇ ਵਿੱਚ ਆ ਨਾ ਸੈਂਟਰ ਦੇ।
ਸਾਡੇ ਘਰਾਂ ਦਾ ਗੁਜ਼ਾਰਾ ਚੱਲ ਰਿਹਾ, ਸਾਡੀ ਰੋਜੀ ਰੋਟੀ ਦਾ ਜਿਹੜਾ ਗੁਜ਼ਾਰਾ ਚੱਲਦਾ ਹੈ। ਲਓ ਸਾਹਮਣੇ ਦੇਖਾਂਗੇ ਇਧਰਲੀ ਸਾਈਡ, ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਮੱਲ ਤਿੰਨ ਨੇ, ਕੌਣ ਬੱਲੇ ਬੱਲੇ ਕਰਵਾਵੇਗਾ, ਕੌਣ ਸਿਰਾ ਕਰਵਾਏਗਾ। ਵੱਡੇ ਮਾਨ ਸਨਮਾਨ ਸੁਖਮਨ ਦੇ ਤਿੰਨ ਜੱਫਿਆਂ ਦੇ ਉੱਪਰ ਹੋਣੇ, ਪਰ ਸਾਹਮਣੇ ਇਸ ਵੇਲੇ ਨੌਜਵਾਨ ਪਾਲਾ ਕਰਦਾ ਕੋਸ਼ਿਸ਼, ਕੋਸ਼ਿਸ਼ ਨਹੀਂ ਕੀਤੀ, ਜੱਫਾ ਵੀ ਐਨ ਚੋਟੀ ਦਾ ਲਾਇਆ। ਲਓ ਇਧਰਲੀ ਸਾਈਡ ਦੇਖਾਂਗੇ ਸਾਹਮਣੇ ਪ੍ਰਭ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ।
ਇਹ ਛੁੱਟ ਗਿਆ ਪਿਛਲੀ ਵਾਰ।
ਹੁਣ ਦੇਖਾਂਗੇ ਮੱਲ ਚਾਰ ਨੇ, ਕਿਹੜਾ ਬਹਿ ਜਾ।
ਉਹ ਪਾਊ ਗੁੱਟ ਵਾਲਾ ਜੱਫਾ ਵੀ, ਆਹ ਪਾ ਲਿਆ ਈ।
ਮਾਸੀ ਆਖੇ ਕਿਹੜਾ ਭੌਰ ਨੂੰ ਛੇੜੇ, ਓਏ ਜੇ ਮੈਂ ਸੱਪ ਹੋਵਾਂ ਲੜ ਜਾਂ ਕਾਲਜੇ ਤੇਰੇ। ਆਹ ਸਾਹਮਣੇ ਲਾ ਚੋਟੀ ਦਾ ਜੱਫਾ ਤੇ ਐਨ ਨੌਜਵਾਨ ਬੱਲੇ ਬੱਲੇ ਕਰਵਾ ਗਿਆ, ਸਾਹਮਣੇ ਚੋਟੀ ਦਾ ਜੱਫਾ ਲਾ ਗਿਆ ਔਰ ਵੱਖਰੇ ਅੰਦਾਜ਼, ਵੱਖਰੇ ਐਕਸ਼ਨ ਜਿਹੜੇ ਦੇਖਣ ਨੂੰ ਮਿਲ ਰਹੇ ਆ। ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਡੇਰਾ ਸਾਹਿਬ ਵਾਲੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਜਿਨ੍ਹਾਂ ਨੇ ਆਹ ਛੋਟੇ ਬੱਚਿਆਂ ਨੂੰ ਇਸ ਸਰਜ਼ਮੀਨ ਦੇ ਉੱਪਰ, ਇਸ ਧਰਤੀ ਦੇ ਉੱਪਰ ਖੇਡਣ ਦਾ ਮੌਕਾ ਦਿੱਤਾ। ਲਓ ਸਾਹਮਣੇ ਦੇਖਾਂਗੇ ਇਧਰਲੀ ਸਾਈਡ, ਨੌਜਵਾਨ ਦਾ ਬੋਲਿਆ ਹੋਇਆ ਧਾਵਾ ਹੈ, ਪਰ ਸਾਹਮਣੇ ਪਾਲਾ ਕਰਦਾ ਡੇਰਾ ਸਾਹਿਬ ਵਾਲਾ, ਕੋਸ਼ਿਸ਼ ਕਰਦਾ ਕਮਾਲ, ਲੱਗੀ ਹੋਈ ਕੈਂਚੀ, ਉੱਡਦੀ ਹੋਈ ਧੂੜ, ਬੱਲੇ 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 ਖੇਡ ਦੇ ਮੈਦਾਨ ਦੇ ਵਿੱਚ ਹੈ ਕਿ ਲੱਗੀ ਕੈਂਚੀ ਫਿਰ ਸੈਂਟਰ ਵਾਲੀ ਜੇਲ੍ਹ ਹੁੰਦੀ ਹੈ। ਬਗਾਨੇ ਪੁੱਤ ਐਂ ਵੇਲ ਸੁੱਟਦੇ ਜਿੱਦਾਂ ਚਕਲੇ ਤੇ ਰੋਟੀ ਵੇਲ ਹੁੰਦੀ ਹੈ।
ਸੌਰੀ, ਬਾਈ ਮਿਸਟੇਕ ਜਿਹੜਾ ਸੁਖਮਨ ਦਾ ਜ਼ਿਆਦਾ, ਮੇਰੀ ਬੇਨਤੀ ਹੈ ਭਰਾ ਬਣ ਕੇ ਜਿਹੜੀ ਸੂਚਨਾ ਉਹ ਵਧੀਆ ਤਰੀਕੇ ਦੇ ਨਾਲ ਦਿਆ ਕਰੀਏ। ਹੁਣ ਇੱਕ ਵਾਰੀ ਪੱਕਾ ਦੱਸ ਦਿਓ ਵੀ ਸੁਖਮਨ ਰੇਡਾਂ ਪਾਉਂਦਾ ਕਿ ਜਾਂ ਸੁਖਮਨ ਤੋਂ ਜੱਫੇ ਲਗਵਾਉਣੇ। ਹਰ ਇੱਕ ਰੇਡ 500 ਦੀ ਹੈ, ਹਰ ਇੱਕ ਰੇਡ 500 ਦੀ ਹੈ। ਜਸ਼ਨ ਪੁਲਸੀਆ ਤੇ ਸਾਡੇ ਬਿੰਦੂ ਜੌਲ, ਉਹਨਾਂ ਵੱਲੋਂ ਹਰ ਇੱਕ ਰੇਡ ਜਿਹੜੀ ਸੁਖਮਨ ਦੀ 500 ਦੀ ਹੈ। ਲਓ ਸਾਹਮਣੇ ਇਧਰਲੀ ਸਾਈਡ ਦੇਖਾਂਗੇ, ਨੌਜਵਾਨ ਹੁਸਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਕੌਣ ਬੱਲੇ ਬੱਲੇ ਕਰਵਾਵੇਗਾ। ਇਧਰਲੀ ਸਾਈਡ ਨੌਜਵਾਨ ਕਰਦਾ ਕੋਸ਼ਿਸ਼, ਕਰਦਾ ਕਮਾਲ। ਆਓ ਸਾਹਮਣੇ ਜੱਫਾ ਚੋਟੀ ਦਾ, ਐਨ ਵੱਖਰੀ ਖੇਡ ਵੇਖਣ ਨੂੰ ਮਿਲ ਰਹੀ ਹੈ। ਮੇਰੀ ਬੇਨਤੀ ਹੈ ਵੱਡੀਆਂ ਟੀਮਾਂ ਨੂੰ, ਦੋਨੇ ਟੀਮਾਂ ਕਰ ਤਿਆਰੀ, ਖੇਡ ਦੇ ਮੈਦਾਨ ਦੇ ਵਿੱਚ ਜਲਦੀ ਦੇ ਨਾਲ ਆ ਜਾਣਗੀਆਂ। ਵੱਡੇ ਚਰਚੇ ਅੱਜ।